ਬਈ ਅਸੀਂ ਥੱਲੇ ਫੋਟੋ ਲਾ ਰਹੇ ਹਾਂ ਤੇ ਇਹਨਾਂ ਬਾਰੇ ਦੱਸੋ, ਇਹ ਕੁੱਤੇ ਨੇ ਜਿਨ੍ਹਾਂ ਨੇ ਸਾਡੇ ਸ਼ਗਨ ਦਾ ਕਤਲ ਕੀਤਾ। ਤੇ ਜਿਹੜਾ ਵੀ ਇਹਨਾਂ ਬਾਰੇ ਦੱਸੂਗਾ, ਉਹਨੂੰ 2 ਲੱਖ ਰੁਪਏ ਅਸੀਂ ਇਨਾਮ ਦੇਵਾਂਗੇ ਵੀ ਕਿੱਥੇ ਨੇ ਇਹ, ਜੇ ਕਿਤੇ ਵੀ ਦਿਖਦੇ ਨੇ, ਜਿੱਥੇ ਵੀ ਇੰਡੀਆ 'ਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੱਥੇ ਵੀ ਇਹ ਦਿਖਦੇ ਨੇ, ਅਸੀਂ 2 ਲੱਖ ਰੁਪਏ ਇਨਾਮ ਦੇਵਾਂਗੇ। ਬੰਦੇ ਦਾ ਨਾਮ ਸਾਰਾ ਕੁਝ ਗੁਪਤ ਰੱਖਾਂਗੇ। ਭਰਾ ਬਣ ਕੇ ਸਾਡੀ ਇੰਨੀ ਕੁ ਹੈਲਪ ਕਰ ਦਿਓ, ਸਾਡੇ ਸ਼ਗਨ ਦੇ ਕਾਤਲ ਲੱਭਾ ਦਿਓ। ਤੇ ਦੂਜੇ ਨੰਬਰ ਤੇ ਸਾਡੇ ਇਹਦੇ ਇਕਬਾਲ ਦੇ ਫਾਰਮ 'ਚ 17 ਭਈਏ ਕੰਮ ਕਰਦੇ ਸੀ, ਇਹਨੇ ਅੱਜ ਸਾਰਿਆਂ ਦੀ ਛੁੱਟੀ ਕਰਤੀ ਵੀ ਸਾਰੇ ਜਾਓ। ਪੰਜਾਬੀਆਂ ਨੂੰ 10,000 ਕਹਿੰਦਾ ਵੱਧ ਦੇ ਦਾਂਗੇ, ਪਰ ਭਈਏ ਨਹੀਂ ਰੱਖਣੇ। ਤੁਸੀਂ ਵੀ ਸਾਰੇ ਇਕੱਲੇ ਕਮੈਂਟ ਨਾ ਕਰੋ ਵੀਰੇ, ਕੱਲ੍ਹ ਨੂੰ ਇਹ ਤੁਹਾਡੇ ਘਰੇ ਵੀ ਹੋ ਸਕਦਾ, ਤੁਹਾਡੇ ਘਰੇ ਕਿਸੇ ਜਵਾਕ ਨੂੰ, ਕਿਸੇ ਨੂੰ ਕੁਝ ਵੀ ਕਰ ਸਕਦਾ। ਭਈਆਂ ਨੂੰ ਭਜਾਓ।
ਜਿਹੜੇ ਜਿਹੜੇ ਪੰਜਾਬੀ ਭਰਾਵਾਂ ਨੂੰ ਹਨਾ ਰੀਲਾਂ ਦੇਖ ਕੇ ਦੁੱਖ ਲੱਗਿਆ, ਨੈੱਟ ਤੇ ਦੇਖ ਕੇ ਮੈਸੇਜ ਆਏ ਨੇ, ਸਾਰਿਆਂ ਨੂੰ ਦੁੱਖ ਲੱਗਿਆ, ਸਾਰਿਆਂ 'ਚ ਗੁੱਸਾ ਗਾ। ਉਹਨਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਗਾ ਵੀ ਇਹਨਾਂ ਨੂੰ ਭਜਾਓ ਭੈਣ ਚੋਦਾਂ ਨੂੰ ਕੰਮ ਤੋਂ, ਇਹ ਫੇਰ ਹੀ ਲੋਟ ਆਉਣਗੇ, ਇਹਨਾਂ ਨੂੰ ਔਕਾਤ ਦਿਖਾਓ ਇਹਨਾਂ ਦੀ।
ਤੇ ਹਾਂ, ਜਿਹੜੇ ਆਹ ਭੈਣ ਚੋਦਾਂ ਨੇ ਕਤਲ ਕੀਤਾ ਸਾਲੇ, ਉਹ ਦੱਸ ਕੇ ਆਉਂਦੇ, ਫੇਰ ਤੁਹਾਨੂੰ ਪਤਾ ਲੱਗਦਾ। ਚਲੋ ਕੋਈ ਨਹੀਂ, ਵਾਹਿਗੁਰੂ ਮਿਹਰ ਕਰੂ, ਸਾਰਾ ਕੁਝ ਹੋਊਗਾ।
ਰੱਬ ਜਾਣਦਾ ਹੋਊ ਵੀ ਕੀ ਕਰਨਾ।
ਰੱਬ ਆਪ ਹੀ ਕਰੂ ਜੋ ਪ੍ਰਮਾਤਮਾ ਨੇ ਕਰਾਉਣਾ। ਪੁਲਿਸ ਬਹੁਤ ਸਾਥ ਦੇ ਰਹੀ ਆ, ਬਹੁਤ ਪੁਲਿਸ ਨੇ ਬੰਦੇ ਚੱਕ ਵੀ ਲਏ। ਅੱਗੇ ਵੀ ਪੁਲਿਸ, ਅਸੀਂ ਗਏ ਸੀ ਅੱਜ ਥਾਣੇ, ਬਹੁਤ ਮਤਲਬ ਤੇਜ਼ੀ ਨਾਲ ਛਾਣਬੀਣ ਕਰ ਰਹੀ ਆ ਪੁਲਿਸ। ਸਾਨੂੰ ਯਕੀਨ ਆ ਵੀ ਜਲਦੀ ਕੁਝ ਕਰਨਗੇ। ਤੁਸੀਂ ਵੀ ਵੀਡੀਓ ਸ਼ੇਅਰ ਕਰਕੇ
ਪਰ ਬਸ ਮੇਨ ਬੰਦਾ ਲੱਭੋ, ਉਹਨੂੰ ਇਨਾਮ ਦਵਾਂਗੇ ਤੇ ਉਹਦਾ ਨਾਮ ਗੁਪਤ ਰਹੂਗਾ।
ਹਾਂ, ਤੇ ਸਾਰੇ ਜਾਣੇ ਭਈਆਂ ਨੂੰ ਭਜਾਓ, ਇਹਨਾਂ ਨੂੰ ਇਹਨਾਂ ਦੀ ਔਕਾਤ ਪਤਾ ਲੱਗੇ। ਭੁੱਖੇ ਮਰਦੇ ਨੇ ਸਾਲੇ, ਆਪਣਾ ਖਾ ਕੇ ਆਪਣੇ ਤੇ ਵਾਰ ਕਰੀ ਜਾਂਦੇ ਨੇ। ਵੀਰੇ, ਅੱਜ ਸਾਡੇ ਸ਼ਗਨ ਦਾ ਹੋਇਆ, ਕੱਲ੍ਹ ਨੂੰ ਤੁਹਾਡੇ ਵੀ ਕਿਸੇ ਧੀ ਪੁੱਤ ਨਾਲ ਐਵੇਂ ਹੋ ਸਕਦੀ। ਇਹਨਾਂ ਭਈਆਂ ਤੇ ਯਕੀਨ ਨਾ ਕਰੋ, ਆਪਾਂ ਨੂੰ ਕੀ ਪਤਾ ਇਹਨਾਂ ਨੇ ਕਰਕੇ ਕਿੱਧਰ ਲੰਘ ਜਾਣਾ ਨਾ ਕੀ
ਇਹ ਸਾਰੇ ਯੂਪੀ ਤੋਂ ਆਏ ਹੋਏ ਨੇਗੇ, ਜਿਹੜੇ ਉੱਥੋਂ ਕਾਂਡ ਕਰਕੇ ਭੱਜੇ ਹੋਏ ਨੇਗੇ, ਸਾਰੇ ਇੱਥੇ ਆ ਕੇ ਲੁਕ ਜਾਂਦੇ ਨੇ।
ਦੂਜੇ ਨੰਬਰ ਤੇ ਵੀਰੇ ਐਮਐਲਏ ਨੂੰ, ਬੀਜੇਪੀ ਦੀ ਇਹਨਾਂ ਨੂੰ ਸਪੋਰਟ ਹੈਗੀ, ਕਿਉਂਕਿ ਇਹਨਾਂ ਦੀ ਇੱਥੇ ਮੋਹਾਲੀ 'ਚ ਇਕੱਲੇ ਭਈਆਂ ਭਈਆਂ ਦੀ 20, 30, 40 ਹਜ਼ਾਰ ਵੋਟ ਹੋਊਗੀ। ਜਿਹੜੀ ਬਸਤੀ ਦਾ ਇਹ ਮੁੰਡਾ ਸੀ, ਜਿੱਥੇ ਭਈਏ ਰਹਿੰਦੇ ਹੈਗੇ, 6-7 ਹਜ਼ਾਰ ਤਾਂ ਉੱਥੇ ਇਹਨਾਂ ਦੀ ਇਕੱਲੀ ਵੋਟ ਆ। ਕਿਉਂਕਿ ਇਹਨਾਂ ਨੂੰ ਐਮਐਲਏਆਂ ਨੂੰ ਕੀ ਚਾਹੀਦਾ ਹੁੰਦਾ? ਵੋਟਾਂ ਚਾਹੀਦੀਆਂ ਹੁੰਦੀਆਂ ਨੇ। ਆਪਣਾ ਇੱਕ ਕਤਲ ਉਹਨਾਂ ਨੂੰ ਉਹ ਨਹੀਂ ਦੀਂਹਦਾ ਵੀ ਇਹਨਾਂ ਦਾ ਸ਼ਗਨ ਗਿਆ ਗਾ ਜਾਂ ਕੋਈ ਘਰ ਦਾ ਜੀ ਗਿਆ, ਉਹਨਾਂ ਨੂੰ ਉਹ ਨਹੀਂ ਦੀਂਹਦਾ, ਇਹਨਾਂ ਨੂੰ 5-7 ਹਜ਼ਾਰ ਵੋਟਾਂ ਦੀਂਹਦੀਆਂ ਨੇ। ਤੇ ਤਾਂ ਕਰਕੇ ਸਾਰੇ ਜਾਣੇ ਭਈਆਂ ਨੂੰ ਭਜਾਓ, ਜਦੋਂ ਭੁੱਖੇ ਮਰਨਗੇ ਫੇਰ ਇਹਨਾਂ ਨੂੰ ਪਤਾ ਲੱਗੂਗਾ। ਸਤਿ ਸ਼੍ਰੀ ਅਕਾਲ।